ਖਾਵੇ ਸੱਤਵੇਂ ਦਿਨ ਇਹ ਕਿਹਾ ਕਿ ਸਵੇਰ ਹੈ ਹੋਰ ਅੰਜ਼ੇ ਨੂੰ ਜ਼ੁਲਮ ਹੈ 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 ਸਭ ਝੱਟ ਪੈ ਗਏ ਸਮਾਸੀ ਸਾ 1659 ਇਸ ਨੂੰ ਦਿੱਲੀ ਦੇ ਤਖਤ ਤੇ ਬੈਠਣਾ ਇੱਕ ਸ਼ਖਸ ਹਸਤਾ ਅਕੂਸਾ ਵੀ ਲਾਉ ਸਭ ਨੇ ਐਨਾ ਨਾ ਦੇ ਬਣ ਗਿਆ ਕਿ ਉਸਨੇ ਆਪਣੇ ਬਾਦਸ਼ਾਹ ਪਿਤਾ ਨੂੰ ਵੀ ਕਹਿਣ ਕਰਾਇਆ ਅਤੇ ਆਪਣੇ ਪਹਾੜਾਂ ਨੂੰ ਮਾਰ ਕੇ ਸਿੰਧ ਹਸਣ ਬਸੂ ਇਹ ਸ਼ਹਿਜ਼ਾਦਾ ਸੀ ਔਰਨਜ਼ੇ ਉਸ ਦਿਨ ਤੋਂ ਹਿੰਦੂਸ ਤੋਂ ਨੂੰ ਜ਼ੁਲਮ ਦੇ ਕਾਲੇ ਬੱਦਲਾਂ ਨੇ ਇਹ ਔਰ ਤੇ ਵੀ ਸੋਚ ਬੜੀ ਸਖਤ ਇੱਕ ਰਾਤ ਇਸ ਤਰ੍ਹਾਂ ਉਸਨੇ ਇਰਾਦਾ ਕਰਿਆ ਸੀ ਕਿ ਭਾਰਤ ਦੇ ਸਾਰੇ ਗੈਰ ਮੁਸਲਮਾਨਾਂ ਨੂੰ ਮੁਸਲਮਾਨ ਬਣਾਵਾ ਦੇ ਇਸ ਅਸ਼ੇਨ ਹਕਮ جاری ਹੋਇਆ ਕਿ ਫੌਜ ਵਿੱਚ ਸਿਰਫ ਮੁਸਲਮਾਨ ਹੀ ਰਹਿ ਸਕਦੇ ਗੈਰ ਮੁਸਲਮਾਨ ਸਿਪਾਹੀ ਜੋ ਆਪਣੀ ਜਾਨ ਦੇ ਕੇ ਵੀ ਹਕੂਮਤ ਦੀ ਸੁਰੱਖਿਆ ਲਈ ਤਾਇਨਾਤ ਹਨ ਉਹਨਾਂ ਅਗੇ ਮੁਸ਼ਕਲ ਚੁਣ ਸੀ ਤਾਂ ਅੰਤਛਾ ਦੇ ਕਿ ਰੋਜ਼ਬਾਰ ਉਤਮਾ ਦੇ ਲਈ ਅੱਥੇ ਰੁਕੀ ਵੀ ਨਹੀਂ ਸੀ ਜ਼ਮੀਦਾਰ ਨੰਬਰ ਦਾ ਅੱਥੇ ਸਰਕਾਰੀ ਅਧਿਕਾਰੀ ਸਦਨਾ ਲਈ ਮੁਸਲਮਾਨ ਹੋਣਾ ਲਾਜ਼ਮੀ ਕਰ ਦਿੱਤਾ ਇਸ ਅਤੇ ਉਹਦੇ ਵੀ ਚਮਕ ਪਟੋਲ ਦੀ ਲੋਕਾਂ ਉੱਤੇ ਧਰਮ ਬਗਨ ਦਾ ਦਬਾਅ ਬਣਾਇਆ ਗਿਆ ਉਸ ਸਮੇਂ ਵਪਾਰ ਮੁੱਖ ਤੌਰ ਤੇ ਹਿੰਦੂਆਂ ਦੇ ਹੱਥਾਂ ਵਿੱਚ ਸੀ ਔਰੰਗਜ਼ੇਬ ਨੇ ਉਹਨਾਂ ਉੱਤੇ ਟੈਕਸ ਬਰਵਾ ਦਿੱਤਾ ਨਵੇਂ ਟੈਕਸ ਵੀ ਲਾ ਦਿੱਤੇ ਦੂਜੇ ਪਾਸੇ ਮੁਸਲਮਾਨ ਵਪਾਰੀਆਂ ਨੇ ਟੈਕਸ ਅਛੇ ਕਰ ਦਿੱਤੇ ਉਸ ਸਮੇਂ ਵਿੱਚ ਲਗਭਗ ਖਤਮ ਵੀ ਕਰ ਦਿੱਤਾ ਇਸ ਅਧਿਆਪਨ ਵਿਧੀ ਨੇ ਹਿੰਦੂ ਉਪਾਇਰ ਬਹੁਤ ਡੁੱਟੀ ਦਿੱਤਾ ਇਲਾਇਤ ਕੁਲਾਖਾ ਬੂੜਿਆ ਇਤਰਾਕੀ ਦੀ ਲਾਲ ਨਾਮ ਲੇੜਾ ਸਿਕਾਹੀਤ ਰਸਾਲਾ ਨੂੰ ਟਾਣ ਦਾ ਹਾਲ ਲਿਖਦਾ ਹੈ ਜੋ ਬਾਦਸ਼ਾਹ ਦੇ 1669 ਈਸਵੀ ਦੇ ਹੁਕਮ ਮੁਤਾਬਕ ਹਿੰਦੂਆ ਦੇ ਮੰਦਿਰ ਅਤੇ ਪਾਸਵਾ ਟਾਣ ਵਾਇਸ ਬੂੜਿਆ ਸਰਗਨਾ ਕਿਦਰਾਬਾਦ ਸਰਕਾਰ ਸਰਹਿਤ ਦਾ ਹਾਲ ਇਸ ਤਰ੍ਹਾਂ ਲਿਖ ਕੇ ਬਾਦਸ਼ਾਹ ਨੂੰ ਭੇਜਿਆ ਗਿਆ ਬਾਦਸ਼ਾਹ ਦੇ ਹੁਕਮ ਅਨੁਸਾਰ ਕਾਜ਼ੀ ਨੇ ਬੂਡੀਆਂ ਦੀ ਧਰਮਸ਼ਾਲਾ ਢਾ ਕੇ ਮਸਜਿਦ ਬਣਾ ਦਿੱਤੀ ਅਤੇ ਉੱਥੇ ਦਰਵੇਸ਼ ਸੈਦ ਜ਼ਫਰ ਨਾਮ ਦੇ ਬੰਦੇ ਨੂੰ ਨਮਾਜ਼ ਪੜਨ ਲਈ ਬਤੌਰ ਮਜਾਰ ਨਿਯੁਕਤ ਕਰ ਦਿੱਤਾ ਨਾਨਕ ਨਾਮ ਲੈਵਾ ਸੰਗਤ ਦੇ ਇੱਕ ਟੋਲੇ ਨੇ ਮਸਜਿਦ ਤੇ ਹਮਲਾ ਕਰ ਦਿੱਤਾ ਅਤੇ ਦਰਵੇਸ਼ ਨੂੰ ਮਾਰ ਦਿੱਤਾ ਜਦੋਂ ਉਸਦੇ ਮਾਰਨ ਵਾਲਾ ਦਾ ਪਤਾ ਕੀਤਾ ਗਿਆ ਤਾਂ ਉਹਨਾਂ ਨੇ ਮਜੋਰ ਨੂੰ ਮਾਰਨਾ ਸੌਖੂ ਕਰ ਦਿੱਤੇ ਅਤੇ ਉਹਨਾਂ ਦਾ ਕਬੂਲ ਨਾ ਬਾਦਸ਼ਾਹ ਨੂੰ ਭੇਜ ਦਿੱਤਾ ਗਿਆ ਇਸ ਕਤਲ ਨਾਲੇ ਸਾਫ ਕਰ ਦਿੱਤਾ ਕਿ ਹੁਣ ਲੋਕ ਚੁੱਪ ਨਹੀਂ ਰਹਿਣਗੇ ਗੁਰੂ ਜੀ ਵੱਲੋਂ 1600 ਹੇਕਟੇਰ ਇਸੇ ਵਿੱਚ ਮਾਲਵੇ ਦੀ ਦੂਸਰੀ ਪ੍ਰਚਾਰ ਯਾਤਰਾ ਕੀਤੀ ਜਾ ਰਹੀ ਸੀ ਜਿਸ ਦੁਆਰਾ ਧਾਰਮਿਕ ਜਬਰਦਸਤ ਦੇ ਕਮਰਾ ਹਟ ਕਰਕੇ ਦੂਰੋਂ ਦੂਰੋਂ ਸਿੱਖ ਗੁਰੂ ਸਾਹਿਬ ਦੇ ਦਰਸ਼ਨ ਨੂੰ ਆਉਂਦੇ ਤੇ ਕਈ ਵਾਰ ਸ਼ਰਧਾਲੂਆਂ ਦੀ ਭੀੜ ਹਜ਼ਾਰਾਂ ਵਿੱਚ ਵੀ ਪੁੱਜ ਜਾਂਦੀ ਔਰੰਗਜ਼ੇਬ ਦੇ ਖੁਫੀਆ ਖਬਰ ਨवीस ਬਾਦਸ਼ਾਹ ਤੱਕ ਇਹਨਾਂ ਲੋਕਾਂ ਦੇ ਮਿਲਣ ਨੂੰ ਔਰੰਗਜ਼ੇਬ ਲੋਧ ਮਗਾਵਤ ਦੀ ਧਿਆਨੀ ਬਣਾ ਕੇ ਪੇਸ਼ ਕਰਦੇ ਸਨ ਤੇ ਇਹ ਵੀ ਆਖਦੇ ਸਨ ਕਿ Hindu ਸਿੱਖ ਗੁਰੂ ਸਾਹਿਬ ਨੂੰ ਸੱਚਾ ਪਾਤਸ਼ਾਹ ਅੱਜ ਕੇ ਉਹ ਖ਼ਾਤਿਬ ਹੁੰਦੇ ਆਂ ਔਰੰਗਜ਼ੇਬ ਦੇ ਜਿਵੇਂ ਜਿਵੇਂ ਜ਼ੁਲਮ ਵਧੇ ਚੱਲ ਲੋਕਾਂ ਦੇ ਧੀਰਜ ਦਾ ਬੰਧ ਟੁੱਟਣ ਲੱਗਾ ਸੀ ਕਿਤੇ ਬਗਾਵਤ ਦੀਆਂ ਲਹਿਰਾਂ ਉੱਠਣ ਲੱਗੀਆਂ ਕਿਤੇ ਬੇਮੋਸ ਦੀਆਂ ਠਿੰਗਾੜੀਆਂ ਅੱਗ ਬਣਾ ਲੈਂਦੀਆਂ ਗੈਰ ਮੁਸਲਮਾਨ ਹੀ ਨਹੀਂ ਬਹੁਤ ਸਾਰੇ ਸੱਚੇ ਤੇ ਇਨਸਾਫ਼ ਪਸੰਦ ਮੁਸਲਮਾਨ ਅਧਿਕਾਰੀ ਵੀ ਇਹ ਸਭ ਦੇਖ ਕੇ ਦੁਖੀ ਸਨ ਸਾਰੇ ਮੁਗਲ ਸਾਮਰਾਜ ਵਿੱਚ ਹੱਲਾ ਗੁੱਲਾ ਮਚ ਗਿਆ ਅਤੇ ਸਭ ਤੋਂ ਵੱਡਾ ਵਿਦਰੋਹ ਸਿੱਖਾਵਾਂ ਦਾ ਹੋਇਆ ਉਹ ਹੋਂ ਅਨਿਆ ਦੇਖਿਲਾ ਅ ਡਿੱਗ ਪੜੇ ਹੋ ਗਏ ਸਨ ਇਹ ਉਹ ਹੀ ਬਿਨੋ ਸੀ ਜਿਸ ਨਾਲ ਮੁਗਲ ਸਾਮਰਾਜ ਦਾ ਪਤਨ ਸ਼ੁਰੂ ਇਤਿਹਾਸ ਦਵਾ ਹੈ ਜਦੋਂ ਲੋਕ ਇਕੱਠੇ ਹੋ ਕੇ ਸੱਚ ਦੇ ਰਾਹੇ ਖੜਦੇ ਹਨ ਤਾਂ ਸਭ ਤੋਂ ਵੱਟੀ ਪਾ ਚੜੀ ਡਿੱਗ ਜਾਂਦੀ ਹੈ 可能。